ਜਿਵੇਂ ਕਿ ਸਾਡੇ ਕੋਲ ਦਸਵੀਂ ਕਲਾਸ ਦਾ ਹੈਗਾ ਇੱਕ ਸੌ ਚਾਲੀ ਦੇ ਅਭਾਜ ਗੁਣਨਖੰਡ ਬਣਾਓ। ਤੁਹਾਨੂੰ ਪਹਿਲਾਂ ਤਾਂ ਇਹ ਪਤਾ ਹੋਣਾ ਚਾਹੀਦਾ ਬੱਚਿਓ ਤੇ ਜੋਟਾ ਕੀ ਹੁੰਦਾ ਤੇ ਕਲੀ ਕੀ ਹੁੰਦਾ। ਪਿੱਛੇ ਵਾਲਾ ਡਿਜਿਟ ਅਸੀਂ ਵੇਖਣਾ ਹੁੰਦਾ, ਉਹ ਜੋਟਾ ਹੈ। ਜ਼ੀਰੋ, ਦੋ, ਚਾਰ, ਛੇ ਔਰ ਅੱਠ, ਇਹ ਸਾਰੇ ਜੋਟੇ ਵਾਲੇ ਹੈਗੇ ਆ ਤੇ ਜਦੋਂ ਜੋਟਾ ਪਿੱਛੇ ਆਏਗਾ ਤਾਂ ਜੋਟੇ ਨਾਲ ਹੀ ਭਾਗ ਹੋਏਗਾ। ਜਿਵੇਂ ਕਿ ਕਲੀ ਵਾਲੇ ਜਿਹੜੇ ਡਿਜਿਟ ਹੁੰਦੇ ਇੱਕ, ਤਿੰਨ, ਪੰਜ, ਸੱਤ, ਨੌਂ, ਇਹ ਹੈਗੇ ਕਲੀ ਵਾਲੇ ਭਾਗ, ਇਹ ਕਲੀ ਤੇ ਹੀ ਭਾਗ ਹੋਣਗੇ। ਜਿਵੇਂ ਸਾਡੇ ਕੋਲ ਕੀ ਹੈਗਾ ਇੱਕ ਸੌ ਚਾਲੀ, ਇੱਕ ਸੌ ਚਾਲੀ ਦੇ ਮਗਰ ਕੀ ਹੈਗਾ ਸਾਡੇ ਕੋਲ? ਜੋਟਾ, ਤੇ ਦੋ ਤੇ ਭਾਗ ਕਰਾਂਗੇ ਤਾਂ ਸਾਡੇ ਕੋਲ ਕਿੰਨਾ ਆਏਗਾ? ਸੱਤਰ। ਫਿਰ ਪਿੱਛੇ ਜੋਟਾ ਆ ਗਿਆ, ਫਿਰ ਦੋ ਤੇ ਭਾਗ ਹੋਏਗਾ, ਸਾਡੇ ਕੋਲ ਕਿੰਨਾ ਆਏਗਾ? ਪੈਂਤੀ। ਫਿਰ ਪਿੱਛੇ ਕੀ ਆ ਗਿਆ? ਕਲੀ। ਕਲੀ ਸਾਡੇ ਕੋਲ ਕਿੰਨੇ ਤੋਂ ਹੋਏਗਾ? ਪੰਜ ਤੇ ਭਾਗ, ਸੱਤ ਆਏਗਾ, ਤੇ ਸੱਤ ਜਿਹੜਾ ਕੀ ਹੈਗਾ ਉਹ ਆਪ ਦੇ ਟੇਬਲ ਤੇ। ਇਸੇ ਪ੍ਰਕਾਰ ਆਂਦੇ ਅਸੀਂ ਅਭਾਜ ਗੁਣਨਖੰਡ ਕੱਢਣੇ ਆ। ਅਭਾਜ ਗੁਣਨਖੰਡ ਕੱਢਣ ਲਈ ਸਾਨੂੰ ਕੀ ਕਰਨਾ? ਇੱਕ ਸੌ ਚਾਲੀ ਬਰਾਬਰ ਦੋ ਗੁਣਾ ਦੋ ਗੁਣਾ ਪੰਜ ਗੁਣਾ ਸੱਤ, ਇਹਦੇ ਉੱਪਰ ਪਾਵਰ ਤੇ ਇਹਦੇ ਉੱਪਰ ਪਾਵਰ ਕਿੰਨੀ ਹੋ ਗਈ? ਦੋ ਪਾਵਰ ਹੋ ਗਈ। ਦੋ ਦੀ ਪਾਵਰ ਦੋ ਅਸੀਂ ਇਹਨੂੰ ਲਿਖ ਦਿੱਤਾ। ਤੇ ਫਿਰ ਉਸ ਤੋਂ ਅੱਗੇ ਕੀ ਰਹਿ ਗਿਆ ਸਾਡੇ ਕੋਲੇ? ਪੰਜ ਗੁਣਾ ਸੱਤ, ਇਹ ਸੇਮ ਆ ਜਾਏਗਾ ਸਾਡੇ ਕੋਲ। ਇਹ ਆਨਸਰ ਆ ਗਿਆ ਸਾਡਾ। ਔਰ ਸੈਕਿੰਡ ਸਵਾਲ ਸਾਡੇ ਕੋਲ ਕੀ ਹੈਗਾ? ਇੱਕ ਸੌ ਛਪੰਜਾ ਦੇ ਅਭਾਜ ਗੁਣਨਖੰਡ ਕੱਢੋ। ਇੱਕ ਸੌ ਛਪੰਜਾ ਦੇ ਅਸੀਂ ਅਭਾਜ ਗੁਣਨਖੰਡ ਕੱਢਣੇ ਆ ਤਾਂ ਸਾਰਿਆਂ ਨਾਲੋਂ ਪਹਿਲਾਂ ਅਸੀਂ ਕੀ ਵੇਖਣਾ ਹੈ? ਇਹਦੇ ਪਿੱਛੇ ਕੀ ਹੈਗਾ? ਜੋਟਾ ਹੈਗਾ ਸਾਡੇ ਕੋਲੇ। ਤਾਂ ਜੋਟਾ ਹੈਗਾ ਤਾਂ ਕੀ ਕਰਾਂਗੇ ਅਸੀਂ? ਦੋ ਨਾਲ ਭਾਗ ਕਰਾਂਗੇ। ਦੋ ਨਾਲ ਤੁਸੀਂ ਭਾਗ ਕਰੋ, ਅਠੱਤਰ ਆ ਗਿਆ। ਫਿਰ ਪਿੱਛੇ ਜੋਟਾ ਹੈਗਾ ਸਾਡੇ ਕੋਲ, ਫਿਰ ਦੋ ਤੇ ਭਾਗ ਹੋਏਗਾ, ਉਨਤਾਲੀ ਆ ਗਿਆ। ਫਿਰ ਸਾਡੇ ਕੋਲ ਕਲੀ ਹੈ ਤਾਂ ਤਿੰਨ ਤੇ ਭਾਗ ਹੋਏਗਾ, ਤਿੰਨ ਕਿੰਦੇ ਤੇ ਤੇਰਾਂ ਆ ਗਿਆ। ਫਿਰ ਇੱਥੇ ਅਸੀਂ ਨੂੰ ਛੱਡ ਦਾਂਗੇ। ਇੱਕ ਸੌ ਛਪੰਜਾ ਦੇ ਸਾਡੇ ਕੋਲ ਜਿਹੜੇ ਅਭਾਜ ਗੁਣਨਖੰਡ ਹੈ ਦੋ ਗੁਣਾ ਦੋ ਗੁਣਾ ਤਿੰਨ ਗੁਣਾ ਤੇਰਾਂ, ਇਹਦੇ ਉੱਪਰ ਇੱਕ ਪਾਵਰ ਤੇ ਇਹਦੇ ਉੱਪਰ ਇੱਕ ਪਾਵਰ, ਕਿੰਨੀ ਹੋ ਗਈ? ਦੋ ਦੀ ਪਾਵਰ ਦੋ ਹੋ ਗਿਆ, ਤਿੰਨ ਗੁਣਾ ਤੇਰਾਂ। ਇਸੇ ਪ੍ਰਕਾਰ ਸਾਡੇ ਕੋਲ ਇਹ ਆਨਸਰ ਆ ਗਿਆ। ਇਸੇ ਤਰ੍ਹਾਂ ਅਸੀਂ ਸਾਡੇ ਕੋਲ ਜਿਹੜਾ ਪੇਪਰ ਵਿੱਚ ਕਾਫੀ ਵਾਰੀ ਇਹ ਸਮ ਆਉਂਦਾ ਹੁੰਦਾ ਹੈ ਤੇ ਜਿਹੜਾ ਅਸੀਂ ਕਰਨ ਲੱਗੇ ਹਾਂ ਅਠੱਤੀ ਸੌ ਪੱਚੀ ਜਿਹੜਾ ਹੈਗਾ ਨਾ, ਇਹ ਕਾਫੀ ਵਾਰੀ ਸਮ ਸਾਨੂੰ ਪੇਪਰ 'ਚ ਮਿਲਦਾ ਹੈ। ਤਾਂ ਦੇਖਦੇ ਹਾਂ ਅਸੀਂ ਇਹਨੂੰ ਤੇ ਇਹਦੇ ਪਿੱਛੇ ਫੇਰ ਉਹੀਓ ਚੈੱਕ ਕਰੀਏ ਆਪਾਂ, ਇਹਦੇ ਮਗਰ ਜੋ ਹੈਗਾ ਕਿ ਪੰਜ ਹੈਗਾ, ਜਿਵੇਂ ਕਿ ਇਹ ਕਲੀ ਹੈ ਜਾਂ ਜੋਟਾ, ਇਹ ਤੁਸੀਂ ਚੈੱਕ ਕਿਵੇਂ ਕਰਨਾ ਹੈ? ਮੈਂ ਉੱਪਰ ਲਿਖਿਆ ਸੀ ਇੱਕ, ਤਿੰਨ, ਪੰਜ, ਸੱਤ, ਨੌਂ, ਇਹ ਕੀ ਹੁੰਦਾ ਹੈ? ਕਲੀ ਹੁੰਦਾ ਹੈ। ਤੇ ਪਿੱਛੇ ਕੀ ਸਾਡੇ ਕੋਲ ਕਲੀ ਹੈਗਾ ਤੇ ਤਿੰਨ ਨਾਲ ਭਾਗ ਕਰ ਦੋ ਤੇ ਇਹਨੂੰ ਭਾਗ ਕੀਤੀ ਤਾਂ ਸਾਡੇ ਕੋਲ ਆ ਗਿਆ ਬਾਰਾਂ ਸੌ ਪਚੱਤਰ। ਫਿਰ ਪਿੱਛੇ ਕਲੀ ਆ ਰਿਹਾ, ਫਿਰ ਤਿੰਨ ਤੇ ਭਾਗ ਕਰਤਾ ਤੇ ਸਾਡੇ ਕੋਲ ਕਿੰਨਾ ਆ ਗਿਆ? ਚਾਰ ਸੌ ਪੱਚੀ। ਫਿਰ ਪਿੱਛੇ ਕਲੀ ਆ ਗਿਆ, ਕਲੀ ਤਿੰਨ ਤੇ ਨਹੀਂ ਭਾਗ ਹੋ ਰਿਹਾ, ਹੁਣ ਪੰਜ ਤੇ ਕਰੋ। ਪੰਜ ਤੇ ਭਾਗ ਕੀਤਾ, ਪਚਾਸੀ ਆ ਗਿਆ। ਫਿਰ ਪਚਾਸੀ ਪੰਜ ਤੇ ਕਲੀ ਆ ਗਈ, ਫਿਰ ਸਤਾਰਾਂ, ਸਤਾਰਾਂ ਏਕਮ ਸਤਾਰਾਂ। ਇਹ ਹੈ ਸਾਡਾ ਆਨਸਰ। ਤੇ ਇਹਦੇ ਅਭਾਜ ਗੁਣਨਖੰਡ ਕੱਢਣ ਨੂੰ ਕਿਹਾ ਹੈ ਤਾਂ ਤੁਹਾਨੂੰ ਜ਼ਰੂਰ ਕੱਢਣੇ ਪੈਣਗੇ। ਤੇ ਤਿੰਨ ਦੀ ਪਾਵਰ ਇੱਕ ਤੇ ਇੱਕ ਆ ਰਿਹਾ, ਕਿੰਨੀ ਹੋ ਗਈ? ਤਿੰਨ ਦੀ ਪਾਵਰ ਹੋ ਗਈ ਦੋ। ਤੇ ਇਸੇ ਪ੍ਰਕਾਰ ਪੰਜ ਦੀ ਪਾਵਰ ਦੋ ਤੇ ਸਤਾਰਾਂ ਸੇਮ ਆਏਗਾ। ਇਹ ਸਾਡਾ ਅੱਜ ਦਾ ਆਨਸਰ। ਇਸੇ ਪ੍ਰਕਾਰ ਸਾਡੇ ਕੋਲੇ ਹੁਣ ਹੈਗੇ ਆ ਜਿਹੜੇ ਸਵਾਲ ਅਸੀਂ ਕਰਨ ਲੱਗੇ ਆ।
ਹੁਣ ਅਸੀਂ ਕੱਢਣਾ ਹੈ ਐਚ ਸੀ ਐਫ ਔਰ ਐਲ ਸੀ ਐਮ ਸਿੱਖਣਾ ਹੈ। ਐਚ ਸੀ ਐਫ ਅਤੇ ਐਲ ਸੀ ਐਮ ਕੱਢਣ ਲਈ ਸਾਨੂੰ ਕੀ ਕਰਨਾ ਪਏਗਾ? ਸਟੇਟਮੈਂਟ ਜਿਹੜੀ ਸਾਡੇ ਕੋਲ ਹੈਗੀ ਹੈ, ਐਚ ਸੀ ਐਫ ਔਰ ਐਲ ਸੀ ਐਮ ਕੱਢਣਾ ਹੈ, ਐਚ ਸੀ ਐਫ ਗੁਣਾ ਐਲ ਸੀ ਐਮ। ਤੇ ਛੱਬੀ ਅਤੇ ਇਕਾਨਵੇਂ ਦਾ ਅਸੀਂ ਕੀ ਕੱਢਣਾ ਹੈ? ਐਚ ਸੀ ਐਫ ਤੇ ਐਲ ਸੀ ਐਮ, ਜਿਹਨੂੰ ਪੰਜਾਬੀ 'ਚ ਕਹਿੰਦੇ ਮੰਮਾ ਸੱਸਾ ਵੱਵਾ ਤੇ ਲੱਲਾ ਸੱਸਾ ਵੱਵਾ। ਤਾਂ ਇਹਨੂੰ ਅਸੀਂ ਭਾਗ ਕਰਨਾ, ਪਿੱਛੇ ਵੇਖਣਾ ਫੇਰ ਕਲੀ ਜੋਟਾ, ਦੋ ਤੇ ਭਾਗ ਕੀਤਾ ਤੇਰਾਂ ਆ ਗਿਆ ਤੇ ਤੇਰਾਂ ਆਪਦੇ ਟੇਬਲ ਤੇ। ਇਸੇ ਪ੍ਰਕਾਰ ਇਕਾਨਵੇਂ, ਇਕਾਨਵੇਂ ਪਿੱਛੇ ਕੀ ਹੈਗਾ? ਕਲੀ ਹੈ। ਕਲੀ ਸੱਤ ਤੇ ਭਾਗ ਹੁੰਦਾ, ਤੇਰਾਂ ਆ ਗਿਆ ਤੇ ਤੇਰਾਂ ਆਪਦੇ ਟੇਬਲ ਤੇ। ਫਿਰ ਉਸ ਤੋਂ ਅੱਗੇ ਛੱਬੀ ਦੇ ਜਿਹੜੇ ਫੈਕਟਰ ਹੈਗੇ ਆ, ਦੋ ਗੁਣਾ ਤੇਰਾਂ ਤੇ ਇਕਾਨਵੇਂ ਬਰਾਬਰ ਸੱਤ ਗੁਣਾ ਤੇਰਾਂ। ਹੁਣ ਇਹਦੇ ਵਿੱਚੋਂ ਤੁਸੀਂ ਕੀ ਚੈੱਕ ਕਰਨਾ ਹੈ? ਸਾਡੇ ਕੋਲੇ ਕਾਮਨ ਫੈਕਟਰ ਕਿਹੜਾ ਆ ਰਿਹਾ? ਕਾਮਨ ਫੈਕਟਰ ਜਿਵੇਂ ਕਿ ਕਹਿੰਦੇ H C F, H C F ਤੇਰਾਂ ਤੇਰਾਂ ਸੇਮ ਆ ਗਿਆ, ਉਹ ਕੀ ਆ ਗਿਆ ਸਾਡੇ ਕੋਲ? ਕਾਮਨ ਤੇਰਾਂ। ਤੇ ਇਸੇ ਪ੍ਰਕਾਰ ਅਸੀਂ ਐਲਸੀਐਮ ਕੱਢਣਾ ਹੈ, ਛੱਬੀ ਗੁਣਾ ਇਕਾਨਵੇਂ ਤੇ ਬਟਾ ਤੇਰਾਂ, ਤੇਰਾਂ ਦੂਣਾ ਛੱਬੀ ਤੇ ਇਕਾਨਵੇਂ ਦੂਣਾ ਇੱਕ ਸੌ ਬਿਆਸੀ। ਇਹ ਸਾਡਾ ਕੀ ਆ ਗਿਆ ਆਨਸਰ। ਪੇਪਰਾਂ 'ਚ ਅਸੀਂ ਜ਼ਿਆਦਾਤਰ ਅਸੀਂ ਇਹੀਓ ਵੇਖਿਆ ਹੈ, ਪੇਪਰ 'ਚ ਸਾਡੇ ਕੋਲੇ ਐਚ ਸੀ ਐਫ ਕੱਲਾ ਪੁੱਛਦਾ, ਐਲਸੀਐਮ ਬਹੁਤ ਘੱਟ ਪੁੱਛਦਾ, ਤਾਂ ਫਿਰ ਵੀ ਸਾਨੂੰ ਆਉਣਾ ਜ਼ਰੂਰੀ ਚਾਹੀਦਾ। ਤੇ ਸੈਕਿੰਡ ਸਮ ਸਾਡੇ ਕੋਲ ਜਿਹੜਾ ਹੈਗਾ ਨਾ, ਸੈਕਿੰਡ ਸਮ ਜਿੰਦੇ 'ਚ ਸਾਨੂੰ ਕਿਹਾ ਗਿਆ ਹੈ ਪੰਜ ਸੌ ਦਸ ਅਤੇ ਬਾਨਵੇਂ ਦਾ ਐਚ ਸੀ ਐਫ ਔਰ ਐਲਸੀਐਮ ਫਾਈਂਡ ਕਰੋ। ਪੰਜ ਸੌ ਦਸ ਨੂੰ ਅਸੀਂ ਦੋ ਨਾਲ ਭਾਗ ਕੀਤਾ ਤੇ ਕਿੰਨਾ ਆ ਗਿਆ ਸਾਡੇ ਕੋਲੇ? ਦੋ ਸੌ ਪਚਵੰਜਾ। ਪਿੱਛੇ ਫੇਰ ਕਲੀ ਹੈ, ਤਿੰਨ ਤੇ ਭਾਗ ਕਰੋ, ਪਚਾਸੀ ਆ ਗਿਆ। ਫਿਰ ਪੰਜ ਤੇ ਭਾਗ ਕਰੋ, ਸਤਾਰਾਂ ਆ ਗਿਆ। ਸਤਾਰਾਂ ਆਪਦੇ ਟੇਬਲ ਤੇ ਹੀ ਜਾਏਗਾ। ਬਾਨਵੇਂ ਨੂੰ ਵੀ ਸੋਲਵ ਕਰੋ ਇਸੇ ਪ੍ਰਕਾਰ, ਦੋ ਤੇ ਭਾਗ ਕੀਤਾ, ਸਾਡੇ ਕੋਲ ਕਿੰਨਾ ਆ ਗਿਆ? ਛਿਆਲੀ। ਫਿਰ ਦੋ ਤੇ ਭਾਗ ਕੀਤਾ, ਕਿੰਨਾ ਆ ਗਿਆ ਸਾਡੇ ਕੋਲ? ਤੇਈ। ਤੇਈ ਆਪਦੇ ਟੇਬਲ ਤੇ ਜਾਏਗਾ। ਤਾਂ ਅਸੀਂ ਕੀ ਕਰਨਾ ਹੈ? ਪੰਜ ਸੌ ਦਸ ਦੇ ਫੈਕਟਰ ਜਿਹੜੇ ਹੈ ਦੋ ਗੁਣਾ ਤਿੰਨ ਗੁਣਾ ਪੰਜ ਗੁਣਾ ਸਤਾਰਾਂ, ਤੇ ਬਾਨਵੇਂ ਦੇ ਜਿਹੜੇ ਫੈਕਟਰ ਹੈਗੇ ਆ ਦੋ ਗੁਣਾ ਦੋ ਗੁਣਾ ਤੇਈ, ਤੇ ਇਹਨਾਂ ਦੋਵਾਂ ਚ ਕਾਮਨ ਕੀ ਹੈਗਾ? ਦੋ ਦੋ। ਐਚ ਸੀ ਐਫ ਸਾਡੇ ਕੋਲ ਕਿੰਨਾ ਆ ਗਿਆ? ਦੋ। ਐਲਸੀਐਮ ਕਿਵੇਂ ਕੱਢਣਾ ਹੈ? ਪੰਜ ਸੌ ਦਸ ਗੁਣਾ ਬਾਨਵੇਂ ਭਾਗ ਦੋ ਨਾਲ ਕੀਤੀ, ਕਿੰਨਾ ਆ ਗਿਆ ਸਾਡੇ ਕੋਲ? ਛਿਆਲੀ। ਤੇ ਇਹਨਾਂ ਦੋਵਾਂ ਦੀ ਗੁਣਾ ਤੁਸੀਂ ਕਰਨੀ ਹੈ ਤਾਂ ਸਾਡੇ ਕੋਲ ਆਏਗਾ ਤੇਈ ਹਜ਼ਾਰ ਚਾਰ ਸੌ ਸੱਠ। ਇਹ ਸਾਡਾ ਆਨਸਰ ਹੈ।